ਸਾਡਾ ਸ਼ੋਅ ਹੈ ਪੈਰਿਸ, ਤੇ ਉਹਦੇ 'ਚ ਨਾ ਉਹ ਇੰਜੋਏ ਕਰਦੇ ਨੇ ਪੰਜਾਬੀ।
ਪੈਰਿਸ, ਓਕੇ।
ਉਹਨਾਂ ਨੇ ਨਾ ਬਈ ਇੱਕ ਨਾ ਜਿਵੇਂ ਕਹਿੰਦੇ ਸ਼ਰਾਬਾਂ ਪੀਤੀਆਂ, ਬੜਾ ਹੁੱਲੜਬਾਜੀ ਫਲਾਣਾ ਆ, ਉਹ ਮੈਨੂੰ ਅਨਾਉਂਸ ਕਰਤਾ।
ਖਰੂਦ।
ਹੁਣ ਕਮੇਡੀਅਨ ਤੇ ਨਾ ਸ਼ਾਂਤ ਮਾਹੌਲ ਹੁੰਦਾ, ਉਹ ਮਾਹੌਲ ਇਹੋ ਜਿਹਾ ਬਣ ਗਿਆ।
<laughs>
ਮੈਂ ਨਾ ਉੱਥੋਂ ਦੀ ਕਮੈਂਟਰੀ ਦੇਣੀ ਸ਼ੁਰੂ ਕਰਤੀ। ਹੁਣ ਸਾਡੇ ਭਾਈ ਸਾਹਿਬ ਬਹੁਤ ਵਧੀਆ, ਲਓ ਜੀ ਇਹਨਾਂ ਸ਼ਰਟ ਲਾਹ ਲਈ ਜੇ, ਉੱਧਰੋਂ ਵੀ ਲੱਥ ਗਈ ਜੇ, ਉਹ ਹੋ ਗਿਆ, ਉਹ ਹੋ ਗਿਆ।
ਅੱਛਾ।
ਉਹ ਲੋਕੀ ਨਾ ਥੋੜ੍ਹਾ ਸੁਣਨ ਲੱਗ ਪਏ, ਸੁਣਨ ਵਾਲੇ ਤੇ ਦੂਜੇ ਲੜ ਜਿਵੇਂ ਨਾ ਸਕ੍ਰਿਪਟ ਹੁੰਦੇ ਆ ਨਾ ਵੀ ਇੱਦਾਂ ਹੀ ਹੋਣਾ, ਤੇ ਮੈਂ ਉੱਦਾਂ ਹੀ ਕਰੀ ਗਿਆ।
ਹਾਂਜੀ, ਏਦਾਂ ਹੂੰ।
ਉਹ ਆਈਟਮ ਪਾਸ ਹੋ ਗਈ ਬਈ ਮਾਹੌਲ ਆ ਬਸ।
ਮਾਹੌਲ ਬੰਨ੍ਹ ਲਿਆ ਜਿਹਨੇ।
ਉਹ ਜੇ ਮੈਂ ਘਬਰਾ ਜਾਂਦਾ, ਮੈਂ ਇੱਥੇ ਕਿਤੇ ਪੇਸ਼ ਕਰਦੇ ਹੋ, ਮੈਂ ਨਹੀਂ, ਕੰਮ ਖਰਾਬ ਸੀ। ਹਲੇ ਪਹਿਲਾਂ ਹੀ ਸ਼ੋਅ ਸੀ, ਸਿੱਧਾ ਏਅਰਪੋਰਟ ਤੋਂ, ਤੇ ਬਾਅਦ 'ਚ ਫਿਰ ਬੜਾ ਵਧੀਆ ਮਾਹੌਲ ਬਣ ਗਿਆ ਤੇ ਮਿੱਤਲ ਸਾਹਿਬ ਪ੍ਰੋਗਰਾਮ ਕਾਮਯਾਬ ਹੋ ਗਿਆ।
ਹਾਂ।
ਫਿਰ ਜਰਮਨ ਸੀ ਪ੍ਰੋਗਰਾਮ, ਜਰਮਨ ਪ੍ਰੋਗਰਾਮ ਤੇ ਹਰ ਜਗ੍ਹਾ ਤੋਂ ਕੋਈ ਨਾ ਕੋਈ ਮਿਲਦਾ ਨਾ। ਤੇ ਉੱਥੇ ਹੁਣ ਮੈਂ ਐਂਟਰੀ ਦੇ ਰਿਹਾ ਤੇ ਉੱਧਰੋਂ ਨਾ ਮਿਊਜ਼ਿਕ ਚੱਲ ਰਿਹਾ, ਵਿੱਚ ਲੇਡੀਜ਼ ਵੀ ਆ ਗਈਆਂ ਤੇ ਉਹ ਡਾਂਸ ਡੂੰਸ ਕਰਨ ਲੱਗ ਪਈਆਂ।
ਅੱਛਾ ਜੀ।
ਤੇ ਉਹ ਐਂਕਰ ਸੀ ਜਿਹੜੀ, ਉਹਨੂੰ ਵੀ ਇੱਕ ਲੇਡੀ ਆਈ, ਕਹਿੰਦੀ ਡਾਂਸ ਆਇਓ। ਉਹ ਜਾਂ ਸ਼ਰਮਾ ਰਹੀ ਸੀ ਜਾਂ ਉਹਨੂੰ ਆਉਂਦਾ ਨਹੀਂ ਸੀ, ਲੇਕਿਨ ਮੈਂ ਕਿਹਾ ਉਹ ਵੇਖੋ ਹੁਣ ਧਿਆਨ, ਕਾਮੇਡੀ ਜਿਹੜੀ ਬਰੀਕੀ ਹੁੰਦੀ ਹੈ, ਸਮਝਣ ਵਾਲੀ ਹੁੰਦੀ ਹੈ, ਤੇ ਜੇ ਥੋੜ੍ਹਾ ਧਿਆਨ ਵੀ ਇੱਧਰ ਉੱਧਰ ਚੱਲ ਜਾਏ ਨਾ ਤੇ ਉਹ ਆਈਟਮ ਖਤਮ ਹੋ ਜਾਂਦੀ।
ਬਿਲਕੁਲ। ਖਤਮ।
ਤੇ ਉਹ ਹੁਣ ਉਹ ਖਿੱਚ ਰਹੀ ਹੈ, ਉੱਧਰੋਂ ਡਾਂਸ ਕਰ ਰਹੇ ਨੇ, ਉੱਧਰੋਂ ਮੇਰੀ ਐਂਟਰੀ, ਮੈਂ ਸਟੇਜ 'ਤੇ, ਮੈਂ ਕਿਹਾ ਹੁਣ ਕਿਸੇ ਢੰਗ ਨਾਲ ਕਰਨਾ। ਮੈਂ ਕਿਹਾ ਵੇਖੋ ਜੀ, ਮੈਂ ਕਿਹਾ ਵਾਹ ਵਾਹ ਕਿਆ ਵਾਹ, ਮੌਕੇ ਦੀਆਂ ਗੱਲਾਂ।
ਹੂੰ।
ਮੈਂ ਕਿਹਾ ਵਾਹ, ਮੈਂ ਸਰੀਤਾ ਜੀ ਨੂੰ ਕਿਹਾ ਡਾਂਸ ਵੱਲੋਂ, ਤੇ ਮੈਂ ਕਿਹਾ ਆਏ ਨਹੀਂ ਸਟੇਜ 'ਤੇ, ਪਰ ਡਾਂਸ ਸਾਰਾ ਹੀ ਉੱਥੇ ਕਰਤਾ, ਨਾਲ ਮਿਊਜ਼ਿਕ ਚੱਲ ਰਿਹਾ ਸੀ। ਕਹਿੰਦਾ ਆਓ ਨਾ ਭੈਣ ਜੀ ਆਓ, ਕਹਿੰਦੀ ਆਓ ਨਾ ਭਾਜੀ, ਨਹੀਂ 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 ਨਹੀਂ, ਲੱਕ ਪੀੜ ਹੁੰਦੀ। ਉਹ ਸਾਰੇ ਐਕਸ਼ਨ ਉੱਥੇ ਕਰਤੇ। ਮੈਂ ਕਿਹਾ ਵਾਹ, ਕਲੈਪਿੰਗ ਹੋ ਜਾਏ ਇਹਨਾਂ ਵਾਸਤੇ, ਕਲੈਪਿੰਗ ਆਈਟਮ ਸ਼ੁਰੂ ਕਰਤੀ। ਮੈਂ ਕਿਹਾ ਗੱਲ ਕਹਿਣ ਦਾ ਮਤਲਬ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ, ਕਈ ਵਾਰੀ ਮੌਕੇ ਦੀਆਂ ਗੱਲਾਂ। ਉੱਥੋਂ ਚਲੇ ਗਏ ਗ੍ਰੀਸ, ਗ੍ਰੀਸ ਚਲੇ ਗਏ, ਉੱਥੇ ਨਾ ਪ੍ਰੋਗਰਾਮ ਸ਼ੁਰੂ ਹੋ ਚੁੱਕਿਆ, ਲੇਟ ਫਲਾਈਟ ਲੇਟ ਹੋ ਗਈ।
ਅੱਛਾ ਜੀ। ਅੱਛਾ ਜੀ।
ਜਰਮਨ ਤੋਂ ਉੱਥੇ ਫਲਾਈਟ 'ਤੇ ਜਾਣਾ। ਉੱਥੇ ਜਦੋਂ ਪਹੁੰਚੇ ਤੇ ਜਾਂਦੇ ਸਟੇਜ 'ਤੇ ਮੈਨੂੰ ਅਨਾਉਂਸ ਕਰਤਾ। ਹੁਣ ਇੱਕਦਮ ਬੰਦਾ ਜਿਵੇਂ ਹੁਣ ਤੁਸੀਂ ਤਿਆਰ ਹੋਏ ਹੋ, ਮੈਂ ਤਿਆਰ ਹੋਇਆ, ਤੇ ਉੱਥੇ ਤਿਆਰ ਹੋਣਾ ਸੀ, ਮੌਕਾ ਨਹੀਂ, ਕਹਿੰਦੇ ਸਿੱਧਾ ਸਟੇਜ 'ਤੇ ਚੱਲੋ।
ਹੂੰ।
ਲੇਟ ਹੋ ਗਏ, ਅੱਗੇ ਘੰਟਾ ਲੇਟ ਹੋ ਗਏ। ਉਹ ਮੈਂ ਸਿੱਧਾ ਸਟੇਜ 'ਤੇ ਅਨਾਉਂਸ ਕਰਤਾ, ਚਲਾ ਗਿਆ। ਤੇ ਹੁਣ ਵਾਲ ਖਿਲਰੇ ਸਾਰਾ ਕੁਛ, ਮੈਂ ਨਾ ਉਹ ਵਾਲ ਕੰਘੀ ਵਾਲ ਬਸ ਸਟੇਜ 'ਤੇ ਹੀ, ਮੈਂ ਉੱਥੇ ਕੱਪੜੇ ਵੀ ਉੱਦਾਂ ਹੀ ਪਾ ਕੇ, ਵਿੱਚੋਂ ਬੰਦਾ ਕਹਿੰਦਾ, ਘੁੱਲੇ ਸ਼ਾਹ ਜੀ, ਉਹ ਅਟਕਣਾਂ ਜਿਹਾ ਪੈ ਗਿਆ ਨਾ ਵਾਲਾਂ ਨੂੰ, ਕਹਿੰਦੇ ਵਾਲਾਂ ਨੂੰ ਤੇਲ ਤੇ ਲਾ ਲੈਣਾ ਸੀ ਹੈਂ।
ਹੂੰ। ਹਾਂ। ਹੂੰ।
ਮੈਂ ਕਿਹਾ ਤੇਲ ਲਾਉਣ ਦੀ ਕੀ ਲੋੜ ਹੈ, ਮੈਂ ਆਪ ਗਰੀਸ 'ਚ ਖਲੋਤਾ ਵਾਂ।
ਉਹ ਇੰਨੀ ਕਲੈਪਿੰਗ, ਉਹ ਮਾਹੌਲ ਬਣ ਗਿਆ।
ਹਾਂ।
ਕਹਿਣ ਦਾ ਮਤਲਬ ਬਰੀਕੀ ਹੈ। ਐਟ ਏ ਟਾਈਮ ਮੈਨੂੰ ਕੀ ਪਤਾ ਹੁਣ ਇਹ ਕਹਿਣਾ ਕਿ ਇਹ ਕਹਿਣਾ।
ਇਹ ਗੱਲ।
ਤੇਲ ਲਾ ਲਓ, ਮੈਂ ਤੇਲ ਦੀ ਲੋੜ ਨਹੀਂ, ਗਰੀਸ 'ਚ ਖਲੋਤਾ। ਉਹ ਚੀਜ਼ਾਂ ਜਿਹੜੀਆਂ, ਉਹ ਓਰੀਜਨਲ ਗੱਲਾਂ ਜਿਹੜੀਆਂ ਨਾ, ਉਹ ਭਾਵੇਂ ਵੀਹ ਸਾਲ ਬਾਅਦ ਵੀ ਕਰੋਗੇ ਨਾ, ਉਹ ਤੁਹਾਨੂੰ ਯਾਦ ਰਹੇਗੀ, ਉਹ ਹਾਸਾ ਆਏਗਾ। ਯਾਨੀ ਇੱਦਾਂ ਬੜੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਉਹ ਸਾਡੀ ਸਕਿੱਟ ਬਣ ਜਾਂਦੀ।